ਅੱਜ world heart day ਦੇ ਮੌਕੇ ਤੇ ਅ, ਅਸੀਂ ਇੱਥੇ ਇੱਕ ਕੈਂਪ ਲਗਾਇਆ ਹੈਗਾ।
ਹਾਂ, ਇਹ ਸਾਲਾਨਾ ਕੈਂਪ ਹੀ ਲਾਇਆ ਜਾਂਦਾ ਹੈਗਾ ਤੇ ਇਹ ਆਏ ਵਾਰੀ ਲੈਂਦੇ ਆ। ਬੜੇ ਸਾਡੇ ਸ਼ਹਿਰ ਲਈ ਬੜੇ ਜਾਗਰੂਕ ਹੈਗੇ ਆ ਦਿੱਲੀ ਹਾਰਟ ਇੰਸਟੀਚਿਊਟ ਵਾਲੇ ਆ।
ਹੈ। ਕਈ ਵਾਰੀ ਸਾਨੂੰ ਜ਼ਬਾਨੀ ਤੌਰ ਤੇ ਜਾਂ ਓਰਲ ਤੌਰ ਤੇ ਲੱਗਦਾ ਵੀ ਸਭ ਕੁਝ ਠੀਕ ਹੈ, ਪਰ heart ਦੀਆਂ ਬਿਮਾਰੀਆਂ ਇਹੋ ਜਿਹੀਆਂ ਅੰਦਰ ਛੁਪੀਆਂ ਹੁੰਦੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਵਿਸ਼ਵ ਦਿਲ ਦਿਵਸ ਯਾਨੀ ਕਿ world heart day ਮਨਾਇਆ ਜਾ ਰਿਹਾ ਹੈ। ਪੂਰੀ ਦੁਨੀਆ ਵਿੱਚ ਉਨੱਤੀ ਸਤੰਬਰ ਨੂੰ ਇਸ ਦਿਨ ਨੂੰ ਮਨਾਇਆ ਜਾਂਦਾ ਹੈ, ਕਿਉਂਕਿ ਅੱਜ ਦੇ ਇਸ ਸਮੇਂ ਦੇ ਵਿੱਚ ਜਿੱਥੇ ਸਾਡਾ ਰੂਟੀਨ ਇੱਕ ਅਨਹੈਲਦੀ ਹੋ ਗਿਆ ਹੈ, ਐਕਟੀਵਿਟੀ ਦੀ ਕਮੀ ਹੈ, ਅਨਹੈਲਦੀ ਫੂਡ ਅਸੀਂ ਬਹੁਤ ਜ਼ਿਆਦਾ ਸੇਵਨ ਕਰਦੇ ਹਾਂ ਅਤੇ ਨਾਲ ਹੀ ਸਟ੍ਰੈਸਫੁਲ ਲਾਈਫ ਜਿਹੜੀ ਹੈਗੀ ਹੈ, ਉਸ ਕਰਕੇ ਦਿਲ ਦੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਬਹੁਤ ਜ਼ਿਆਦਾ ਵੱਧ ਗਈਆਂ ਨੇ ਅਤੇ ਲੱਖਾਂ ਲੋਕ ਜਿਹੜੇ ਹੈਗੇ ਆ ਹਰ ਸਾਲ ਇਸ ਇਹਨਾਂ ਬਿਮਾਰੀਆਂ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਮਰ ਜਾਂਦੇ ਨੇ। ਸੋ ਇਸ ਦਿਨ ਦੀ ਸ਼ੁਰੂਆਤ ਕੀਤੀ ਗਈ ਉਨੱਤੀ ਸਤੰਬਰ ਨੂੰ ਹਰ ਸਾਲ ਹੀ ਇੱਕ ਅਵੇਅਰਨੈਸ ਦੇ ਤੌਰ 'ਤੇ ਕਿ ਇਹਨਾਂ ਬਿਮਾਰੀਆਂ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ, ਕਿਸ ਤਰ੍ਹਾਂ ਸਾਡਾ ਰੂਟੀਨ ਜਿਹੜਾ ਸਹੀ ਕੀਤਾ ਜਾ ਸਕਦਾ ਹੈ, ਤਾਂ ਜੋ ਇਹਨਾਂ ਬਿਮਾਰੀਆਂ ਤੋਂ ਅਸੀਂ ਐਸਕੇਪ ਕਰ ਸਕੀਏ, ਬਚਾਅ ਕਰ ਸਕੀਏ। ਸੋ ਅੱਜ ਅਸੀਂ ਖੜ੍ਹੇ ਹਾਂ ਬਠਿੰਡਾ ਦੇ ਰੋਜ਼ ਗਾਰਡਨ ਦੇ ਵਿੱਚ, ਜਿੱਥੇ ਕਿ ਬਠਿੰਡਾ ਦੇ ਹਸਪਤਾਲ ਦਿੱਲੀ ਹਾਰਟ ਵੱਲੋਂ ਇੱਕ ਕੈਂਪ ਲਗਾਇਆ ਗਿਆ ਹੈ, ਜਿੱਥੇ ਕਿ ਮੁਫਤ ਜਾਂਚ ਕੀਤੀ ਜਾ ਰਹੀ ਹੈ। ਜਿਹੜੇ ਇੱਥੇ ਸੈਰ ਕਰਨ ਆਉਂਦੇ ਆ ਰੋਜ਼ ਗਾਰਡਨ ਦੇ ਵਿੱਚ, ਉਹਨਾਂ ਦੀ ਮੁਫਤ ਜਾਂਚ ਕੀਤੀ ਜਾ ਰਹੀ ਹੈ, ਜਿੱਥੇ ਵੱਖ-ਵੱਖ ਮੁਫਤ ਟੈਸਟ ਹੁੰਦੇ ਆ ਇਸ ਕੈਂਪ ਦੇ ਵਿੱਚ, ਜਾਂ ਚਾਹੇ ਉਹ ਸ਼ੂਗਰ ਦੀ ਬਿਮਾਰੀ ਹੋਵੇ ਜਾਂ ਫਿਰ ਹੋਰ ਹੱਡੀਆਂ ਦੇ ਜਾਂ ਫਿਰ ਹੋਰ ਡਾਇਗਨੋਸ ਜਾਂ ਫਿਰ ਈ ਸੀ ਜੀ ਦੇ ਵਿੱਚ ਇੱਥੇ ਇੱਕ ਇੰਤਜ਼ਾਮ ਕੀਤਾ ਗਿਆ। ਇੱਕ ਟੈਂਟ ਦੇ ਵਿੱਚ ਈ ਸੀ ਜੀ ਵੀ ਕੀਤੀ ਜਾ ਰਹੀ ਹੈ ਮੁਫਤ, ਬਿਲਕੁਲ ਮੁਫਤ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜੇ ਕੋਈ ਬਿਮਾਰੀ ਦਾ ਸਰੀਰ ਦੇ ਵਿੱਚ ਹੋਵੇ ਤਾਂ ਉਸ ਦਾ ਪਤਾ ਲੱਗ ਸਕੇ, ਸਮੇਂ ਰਹਿੰਦੇ ਉਸ 'ਤੇ ਕੰਟਰੋਲ ਕੀਤਾ ਜਾ ਸਕੇ। ਕਿਉਂਕਿ ਇਹ ਦਿੱਲੀ ਹਾਰਟ ਇੱਕ ਮਲਟੀ ਸੁਪਰ ਸਪੈਸ਼ਲਿਸਟੀ ਹਸਪਤਾਲ ਹੈ, ਤਾਂ ਇੱਥੇ ਜਿਹੜੇ ਦਿਲ ਦੀਆਂ ਬਿਮਾਰੀਆਂ ਤੋਂ ਬਗੈਰ ਹੋਰ ਵੀ ਜਿਹੜੇ ਰੋਗ ਹੁੰਦੇ ਆ, ਉਹਨਾਂ ਦੇ ਡਾਕਟਰ ਵੀ ਇੱਥੇ ਅੱਜ ਮੌਜੂਦ ਨੇ। ਦਿਲ ਦੀਆਂ ਬਿਮਾਰੀਆਂ ਤੋਂ ਇਲਾਵਾ ਇੱਥੇ ਦੂਜੇ ਟੈਸਟ ਵੀ, ਦੂਜੀ ਜਾਂਚ ਵੀ ਕੀਤੀ ਜਾ ਰਹੀਆਂ ਨੇ। ਸੋ ਅੱਜ ਇੱਥੇ ਜਿਹੜੇ ਹਸਪਤਾਲ ਦੇ ਡਾਕਟਰ ਹੈਗੇ, ਸਪੈਸ਼ਲਿਸਟ ਡਾਕਟਰ ਹੈ ਦਿਲ ਦੇ ਬਿਮਾਰੀਆਂ ਸੰਬੰਧੀ, ਉਹਨਾਂ ਆਪਾਂ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਕੈਂਪ ਹੈ ਇਹ। ਨਾਲ ਹੀ ਜਿਹੜੇ ਪੇਸ਼ੈਂਟ ਇੱਥੇ ਪਹੁੰਚੇ ਹੈਗੇ ਜਾਂ ਜਿਨ੍ਹਾਂ ਨੇ ਜਾਂਚ ਕਰਵਾਈ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਦਿੱਲੀ ਹਾਰਟ ਹਸਪੀਟਲ ਦਾ ਇਹ ਕੈਂਪ ਹੈ, ਤਾਂ ਸੁਣਾਉਂਦੇ ਹਾਂ ਤੁਹਾਨੂੰ ਕਿ ਕੀ ਕਹਿੰਦੇ ਨੇ ਡਾਕਟਰ, ਕਿਸ ਤਰ੍ਹਾਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ ਅੱਜ ਦੀ ਲਾਈਫ ਦੇ ਵਿੱਚ।
ਰੋਹਿਤ ਬਾਂਸਲ ਹੈ, ਦਿੱਲੀ ਹਾਰਟ ਦਿੱਲੀ ਹਾਰਟ ਬਠਿੰਡਾ ਵਿੱਚ ਕਾਰਡੀਅਕ ਐਨਸਥੈਟਿਸਟ, ਬਤੌਰ ਬਤੌਰ ਕਾਰਡੀਅਕ ਐਨਸਥੈਟਿਸਟ ਤੇ ਇੰਟੈਂਸਿਵ ਕੇਅਰ ਇੰਚਾਰਜ ਹੈ। ਮੈਂ ਪਿਛਲੇ ਪੰਦਰਾਂ ਸਾਲਾਂ ਤੋਂ ਹਸਪੀਟਲ ਸਰਵਿਸਿਜ਼ ਦੇ ਰਿਹਾ ਹੈਗਾ। ਅੱਜ ਉਨੱਤੀ ਸਤੰਬਰ ਨੂੰ ਅਸੀਂ world heart day ਮਨਾਇਆ ਜਾਂਦਾ ਹੈ ਆਲ ਓਵਰ ਵਰਲਡ। ਇਸ ਵਿੱਚ ਅਸੀਂ ਮੁਫਤ ਸੇਵਾਵਾਂ ਦਿੰਦੇ ਹੈਗੇ ਆ। ਦਿੱਲੀ ਹਾਰਟ ਦੇ ਡਾਕਟਰਸ ਆਏ ਹੋਏ ਆ, ਸਾਰੇ ਡਾਕਟਰਸ ਆਏ ਹੋਏ ਹੈਗੇ ਆ, ਜੋ ਕਿ ਵੱਖ-ਵੱਖ ਡਿਪਾਰਟਮੈਂਟਸ ਦੇ ਹੈਗੇ ਆ। ਡਾਕਟਰ ਕਸ਼ਯਪ ਹੈਗੇ ਆ, ਡਾਕਟਰ ਸੋਨੂ ਸ਼ਰਮਾ ਹੈਗੇ ਆ, ਡਾਕਟਰ ਜਗਮੋਹਨ ਹੈਗੇ ਆ, ਡਾਕਟਰ ਦੀਪਕ ਹੈਗੇ ਆ, ਡਾਕਟਰ ਵਰੁਣ ਹੈਗੇ ਆ, ਡਾਕਟਰ ਦੀਪਕ ਬਜਾਜ ਹੈਗੇ ਆ।
ਸਰ, ਮਕਸਦ ਮਾਇਨੇ ਔਰ ਜੇ ਦੇਖਿਆ ਜਾਵੇ ਕਿ ਲੋਕਾਂ ਦੇ ਵਿੱਚ ਜੋ ਇਸ ਨੂੰ ਲੈ ਕੇ ਜੋ ਬਿਮਾਰੀਆਂ ਦਿਲ ਦੀਆਂ ਵੱਧ ਰਹੀਆਂ ਨੇ, ਇਹਦੇ ਕੀ ਮੁੱਖ ਕਾਰਨ ਨੇ?
ਇਹਦੇ ਮੁੱਖ ਕਾਰਨ ਆਪਣਾ ਰਹਿਣਾ ਸਹਿਣਾ ਤੇ ਜਿਹੜਾ ਆਪਣਾ ਖਾਣ ਪੀਣ ਖਰਾਬ ਹੋ ਗਿਆ, ਇਹ ਮੇਨ ਕਾਰਨ ਹੈਗਾ। ਪਹਿਲਾਂ ਪਹਿਲਾਂ ਜ਼ਮਾਨੇ ਵਿੱਚ ਲੋਕ ਕੰਮ ਕਰਦੇ ਸੀਗੇ, ਅੱਜ ਕੱਲ੍ਹ ਲੋਕ ਸਟ੍ਰੈਸ ਸਟ੍ਰੈਸ ਲੈਵਲ ਜ਼ਿਆਦਾ ਹੋ ਗਿਆ ਹੈਗਾ, ਲੋਕਾਂ ਨੇ ਕੰਮ ਘਟਾਤੇ ਹੈਗੇ ਹੈਗੇ ਆ, ਠੀਕ ਹੈ। ਮੋਰ ਓਵਰ ਆਪਣਾ ਖਾਣਾ ਪੀਣਾ ਬਾਹਰੋਂ ਜ਼ਿਆਦਾ ਹੋ ਗਿਆ ਹੈਗਾ। ਜਿਹੜੇ ਬਾਹਰ ਦੇ ਹੈਗੇ ਆ ਖਾਣ ਅਹ ਉਹ 'ਚ ਆਇਲ ਵਧੀਆ ਨਹੀਂ ਕਈ ਵਰਤ ਵਰਤੇ ਵਰਤਿਆ ਜਾਂਦਾ। ਆਪਣਾ ਜਿਹੜਾ ਘਰ ਦਾ ਆਇਲ ਹੈਗਾ, ਉਹ ਜ਼ਿਆਦਾ ਸਾਫ਼ ਹੁੰਦਾ ਹੈਗਾ। ਫਿਰ ਸਾਲਟ ਕੰਟੈਂਟ ਜ਼ਿਆਦਾ ਹੁੰਦਾ ਹੈਗਾ। ਕਈ ਵਾਰੀ ਚੀਜ਼ ਨੂੰ ਸਵਾਦ ਬਣਾਉਣ ਲਈ, ਠੀਕ ਹੈ, ਸੈਰ ਘਟ ਗਈ ਹੈਗੀ ਹੈ, ਲੋਕਾਂ ਦਾ ਪਰਿਸ਼ਰਮ ਘਟ ਗਿਆ ਹੈਗਾ ਤੇ ਇਹ ਸਾਰੇ ਮੁੱਖ ਕਾਰਨ ਹੈਗੇ। ਸਟ੍ਰੈਸ ਲੈਵਲ ਇੱਕ ਮੇਨ ਕਾਰਨ ਹੈਗਾ, ਜਿਹੜਾ ਕਿ ਆਪਣੇ ਬਿਮਾਰੀਆਂ ਨੂੰ ਵਧਾ ਰਿਹਾ ਹੈਗਾ, ਜਿਵੇਂ ਬੀਪੀ ਹੈ, ਸ਼ੂਗਰ ਹੈ, ਇਹਨਾਂ ਸਾਰਿਆਂ ਦੇ ਕਾਰਨ ਸਟ੍ਰੈਸ ਲੈਵਲਸ ਹੁੰਦੇ ਹੈਗੇ।
ਔਰ ਡਾਕਟਰ ਸਾਹਿਬ, ਇੱਕ ਸਭ ਤੋਂ ਵੱਡਾ ਇੱਕ ਜਿਹੜਾ ਅਸੀਂ ਦੇਖ ਪਾ ਰਹੇ ਹਾਂ ਕਿ ਵਰਲਡ ਲੈਵਲ ਦੇ ਉੱਤੇ ਬੱਚਿਆਂ ਦੇ ਵਿੱਚ ਵੀ ਹਾਰਟ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਚੁੱਕੀ ਹੈ।
ਹਾਂ, ਕਾਰਡੀਅਕ ਇਹ ਇੱਕ ਦੋ ਕਾਰਨ ਹੈਗੇ ਆ। ਇਸਦੇ। ਪਹਿਲਾ ਕਾਰਨ ਤਾਂ ਹੈ ਕਿ ਇੱਕ ਤਾਂ ਡਾਇਗਨੋਸਿਸ ਵੱਧ ਗਏ ਹੈਗੇ ਆ। ਪਹਿਲਾਂ ਬੱਚਿਆਂ ਦੇ ਨਾ ਕੋਈ ਬਾਹਲੇ ਟੈਸਟ ਕਰਾਉਂਦੇ ਸੀ ਆਪਾਂ, ਠੀਕ ਹੈ, ਤੇ ਨਾ ਇਹ ਦੇਖਦੇ ਸੀਗੇ। ਕਈ ਆਪਾਂ ਕਹਿੰਦੇ ਸਾਹ ਚੜ੍ਹਦਾ ਹੈਗਾ, ਆਪਾਂ ਟੈਸਟਾਂ ਦੀ ਇੰਨੀ ਇੰਨੀ ਅਵੇਲੇਬਿਲਟੀ ਘੱਟ ਸੀਗੀ। ਦੂਜਾ ਇਹ ਹੈ ਕਿ ਬੱਚਿਆਂ ਵਿੱਚ ਵੀ ਅੱਜ ਦੀ ਡੇਟ ਸਟ੍ਰੈਸ ਲੈਵਲ ਬਹੁਤ ਵੱਧ ਗਏ ਹੈਗੇ ਹੈਗੇ ਆ। ਸਾਡੇ ਆਪਣੇ ਸਭ ਦੇ ਬੱਚੇ ਹੈਗੇ ਆ, ਆਪਾਂ ਪਹਿਲਾਂ ਖੇਲ ਖੇਲ ਕੂਦਦੇ ਸੀ, ਗਲੀਆਂ ਖੇਲਦੇ ਸੀਗੇ, ਫਰੈਸ਼ ਰਹਿੰਦੇ ਸੀਗੇ। ਅੱਜ ਪਰ ਅੱਜ ਕੱਲ੍ਹ ਬੱਚੇ ਬੰਦ ਕਮਰਿਆਂ ਵਿੱਚ ਮੋਬਾਈਲ ਦੇ ਉੱਪਰ ਉੱਪਰ ਬਹਿ ਕੇ, ਠੀਕ ਹੈ, ਗੇਮਸ ਖੇਲਦੇ ਹੈਗੇ ਆ, ਉਹਨਾਂ ਦਾ ਸਟ੍ਰੈਸ ਲੈਵਲ ਜ਼ਿਆਦਾ ਵੱਧ ਰਹੇ ਹੈਗੇ ਆ। ਇਹ ਇੱਕ ਕਾਰਨ ਹੈਗਾ ਉਹਨਾਂ ਵਿੱਚ ਹਾਰਟ ਦੀ ਪ੍ਰੋਬਲਮ ਆਉਣ ਦਾ।
ਇਹੀ ਮਕਸਦ ਅੱਜ ਦੀ ਅਵੇਅਰਨੈਸ।
ਇਹ ਅਵੇਅਰਨੈਸ ਕੰਪੇਨ ਇਸ ਲਈ ਲਗਾਈ ਗਈ ਹੈਗੀ ਹੈ ਤਾਂ ਕਿ ਇਹ ਸ- ਦੱਸਿਆ ਜਾਵੇ ਕਿ ਆਪਾਂ ਸਟ੍ਰੈਸ ਫ੍ਰੀ ਰਹਿਣਾ ਹੈਗਾ, ਸੈਰ ਕਰਨੀ ਹੈਗੀ ਹੈ, ਵਧੀਆ ਖਾਣਾ ਪੀਣਾ ਖਾਣਾ ਹੈਗਾ, ਠੀਕ ਹੈ, ਤੇ ਆਪਦੇ ਆਪ ਨੂੰ ਤੰਦਰੁਸਤ ਰੱਖਣਾ ਹੈਗਾ।
ਹੂੰ ਹੂੰ
ਅੱਜ ਦੇ ਇਸ ਕੈਂਪਿੰਗ ਬਾਰੇ ਕਿ ਅੱਜ world heart day ਹੈ ਤੇ ਇਸ ਦੇ ਬਾਰੇ ਪਲੀਜ਼।
ਹਾਂਜੀ, ਅ, ਮੇਰਾ ਨਾਮ ਸੰਦੀਪ ਪ੍ਰਚੰਡਾ ਹੈ। ਮੈਂ chief administrator Delhi heart hospital Bathinda ਤੋਂ ਅ, ਦੇ ਵਿੱਚ ਹੈਗਾ। ਅੱਜ world heart day ਦੇ ਮੌਕੇ ਤੇ ਅ, ਅਸੀਂ ਇੱਥੇ ਇੱਕ ਕੈਂਪ ਲਗਾਇਆ ਹੈਗਾ, ਜਿਸ ਦੇ ਵਿੱਚ ਬੀਪੀ, ਸ਼ੂਗਰ, ਈਸੀਜੀ ਤੇ ਡਾਕਟਰਾਂ ਦੀ ਸਲਾਹ, ਸਾਰੇ ਮਾਹਿਰ ਡਾਕਟਰਾਂ ਦੀ ਸਲਾਹ ਫ੍ਰੀ ਤੋਂ ਇੱਥੇ ਦਿੱਤੀ ਜਾ ਰਹੀ ਹੈ। world heart day ਦਾ ਮਕਸਦ ਹੈਗਾ ਕਿ ਅਸੀਂ ਅ, ਲੋਕਾਂ ਦੇ ਪ੍ਰਤੀ ਇੱਕ ਜਾਗਰੂਕਤਾ ਪ- ਪੈਦਾ ਕਰੀਏ ਕਿ ਆਪਣੇ heart ਨੂੰ ਕਿਵੇਂ ਅਸੀਂ ਤੰਦਰੁਸਤ ਰੱਖਣਾ ਹੈਗਾ ਤੇ ਆਪਣੇ heart ਦੀ ਕੇਅਰ ਕਰਨੀ ਹੈਗੀ ਹੈ। ਇਸ ਸਾਲ ਦਾ ਜਿਹੜਾ ਥੀਮ ਹੈਗਾ world heart day ਦਾ, ਉਹ ਹੈ Use heart for action.
ਇਹ ਵਰਲਡ ਲੈਵਲ ਤੇ ਇਹ ਡਬਲਯੂ ਐਚ ਓ ਵੱਲੋਂ world heart federation ਬਣੀ ਹੋਈ ਹੈ, ਜਿਹੜੀ ਕਿ ਆਲ ਓਵਰ ਦੀ ਵਰਲਡ ਹੈ। ਉਨੱਤੀ ਸਤੰਬਰ ਨੂੰ ਹਰ ਸਾਲ world heart day ਮਨਾਇਆ ਜਾਂਦਾ ਹੈ, ਕਿਉਂਕਿ ਵਰਲਡ ਦੇ ਵਿੱਚ ਇੱਕ ਕਰੋੜ ਛਿਆਸੀ ਲੱਖ ਮੌਤਾਂ ਹਰ ਸਾਲ ਸਿਰਫ heart ਦੀ ਪ੍ਰੋਬਲਮ ਕਰਕੇ ਹੁੰਦੀਆਂ, ਜਿਹੜੀਆਂ ਕਿ ਸ- ਕਿਸੇ ਵੀ ਬਿਮਾਰੀ ਤੋਂ ਸਭ ਤੋਂ ਜ਼ਿਆਦਾ ਵੱਧ ਹੈਗੀਆਂ। ਇਸ ਕਰਕੇ ਸਾਨੂੰ heart, ਇਹ दिल की बात है तो हर दिल तक जानी चाहिए, तो ਇਸ ਕਰਕੇ ਅਸੀਂ ਇਹ ਕੈਂਪ ਲਗਾਉਂਦੇ ਹਾਂ ਤਾਂ ਕਿ ਇੱਥੇ ਲੋਕੀ ਆਪਣੀ ਸਿਹਤ ਦੇ ਪ੍ਰਤੀ ਥੋੜਾ ਜਾਗਰੂਕ ਹੋ ਸਕਣ ਅ, ਤੇ ਉਹਦੇ ਬਾਰੇ ਆਪਣਾ ਖਿਆਲ ਰੱਖ ਸਕਣ, ਆਪਣਾ ਤੇ ਆਪਣੇ ਪਰਿਵਾਰ ਦਾ ਜਾਂ ਆਪਣੇ ਹੋਰ ਦੋਸਤ ਮਿੱਤਰਾਂ। ਇਹ ਮਕਸਦ ਹੈਗਾ। ਅੱਜ ਅਸੀਂ ਇੱਥੇ ਸਾਡੇ ਸਾਰੇ ਵੈਸੇ ਮਾਹਰ, ਉਹ ਤਾਂ world heart day ਤੇ heart day ਦਾ ਅਸੀਂ ਮਨਾ ਰਹੇ ਹਾਂ, ਲੇਕਿਨ ਸਾਡੇ ਹਸਪੀਟਲ ਦੇ ਸਾਰੇ ਮਾਹਰ ਡਾਕਟਰ, ਹੱਡੀਆਂ ਦੇ ਮਾਹਰ ਦੇ, ਨਿਊਰੋ ਦੇ, ਅ, ਛਾਤੀ ਦੇ ਮਾਹਰ, ਅ, ਪੇਟ ਦੇ ਮਾਹਰ, ਸਾਰੇ ਕਿਸਮ ਦੇ ਡਾਕਟਰ ਇੱਥੇ, ਸੁਪਰ ਸਪੈਸ਼ਲਿਸਟ ਡਾਕਟਰ ਜਿਹੜੇ ਸਾਡੇ ਕੋਲ ਹੈਗੇ ਆ, ਸਾਰੇ ਇੱਥੇ ਬੈਠੇ ਆ। ਕੋਈ ਵੀ ਸਲਾਹ ਲੈ ਸਕਦਾ ਕਿਸੇ ਵੀ ਆਪਣੀ ਬਿਮਾਰੀ ਵਾਸਤੇ ਜਾਂ ਵੈਸੇ ਆਪਣੀ ਸਿਹਤ ਵਾਸਤੇ। ਇਹ ਅਸੀਂ
ਤਾਂ ਡਾਕਟਰ ਸਾਹਿਬ ਅਤੇ ਮੈਨੇਜਮੈਂਟ ਨੇ ਦੱਸਿਆ ਕਿ ਹਰ ਸਾਲ ਹੀ ਇੱਥੇ ਕੈਂਪ ਲਗਾਇਆ ਜਾਂਦਾ ਹੈ ਤੇ ਮੁਫਤ ਟੈਸਟ ਕੀਤੇ ਜਾਂਦੇ ਆ, ਲੋਕਾਂ ਦੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਡਾਇਗਨੋਸ ਕੀਤੀਆਂ ਜਾਂਦੀਆਂ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ ਤਾਂ ਉਹਦਾ ਅੱਗੇ ਟਰੀਟਮੈਂਟ ਚਲਾਇਆ ਜਾਂਦਾ। ਤਾਂ ਹੁਣ ਉਹਨਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਇਸ ਕੈਂਪ ਦਾ, ਮੁਫਤ ਕੈਂਪ ਦਾ ਫਾਇਦਾ ਲਿਆ।
ਅੱਜ world heart day ਹੈ। ਸਭ ਤੋਂ ਪਹਿਲਾਂ ਤਾਂ ਮੈਂ ਦੇਸ਼ ਦੁਨੀਆ ਦੇ ਸਭ ਲੋਕਾਂ ਨੂੰ ਇਸ ਸ਼ੁਭ ਦਿਹਾੜੇ ਤੇ ਸ਼ੁਭ ਕਾਮਨਾਵਾਂ ਦਿੰਦਾ ਹਾਂ ਕਿ ਵਾਹਿਗੁਰੂ ਸਭ ਨੂੰ ਦਿਲ ਦੀਆਂ ਬਿਮਾਰੀਆਂ ਤੇ ਹੋਰ ਹਰੇਕ ਪ੍ਰਕਾਰ ਦੀਆਂ ਬਿਮਾਰੀਆਂ ਤੋਂ ਸਵਸਥ ਰੱਖੇ। ਦੂਜੀ ਗੱਲ ਰਹੀ ਵੀ ਅੱਜ ਡਾਕਟਰ ਸਾਹਿਬ ਨੇ ਇੱਥੇ ਵੀ ਜਾਗਰੂਕਤਾ ਕੈਂਪ ਲਗਾਇਆ ਹੈ। ਜਾਗਰੂਕਤਾ ਦਾ ਮਤਲਬ ਹੁੰਦਾ ਵੀ ਅਸੀਂ ਜੋ ਦਿਲ ਦੀਆਂ ਬਿਮਾਰੀਆਂ ਹੈ, ਉਹਨਾਂ ਤੋਂ ਜਾਗਰੂਕ ਹੋ ਸਕੀਏ। ਕਈ ਵਾਰੀ ਸਾਨੂੰ ਜ਼ਬਾਨੀ ਤੌਰ ਤੇ ਜਾਂ ਓਰਲ ਤੌਰ ਤੇ ਲੱਗਦਾ ਵੀ ਸਭ ਕੁਝ ਠੀਕ ਹੈ, ਪਰ heart ਦੀਆਂ ਬਿਮਾਰੀਆਂ ਇਹੋ ਜਿਹੀਆਂ ਅੰਦਰ ਛੁਪੀਆਂ ਹੁੰਦੀਆਂ। ਤਾਂ ਅੱਜ ਜਿੰਨੇ ਵੀ ਲੋਕ ਇੱਥੇ ਹੈਲਥ ਕੌਨਸ਼ੀਅਸ ਲੋਕ ਆਏ ਹੈ, ਰੋਜ਼ ਗਾਰਡਨ ਦੇ ਵਿੱਚ ਸੈਰ ਵੀ ਕੀਤੀ ਹੈ। ਉਸ ਉਪਰੰਤ ਲੋਕਾਂ ਨੇ, ਡਾਕਟਰ ਸਾਹਿਬ ਇੱਕ ਮੰਨੀ ਪ੍ਰਮੰਨੀ ਹਸਤੀ ਹੈ, ਉਹਨਾਂ ਦਾ ਵਧੀਆ ਹਸਪੀਟਲ ਹੈ ਔਰ ਉਹਨਾਂ ਦੇ ਸਾਰੇ ਵਿਭਾਗਾਂ ਦੇ ਜਿਹੜੇ ਡਾਕਟਰ ਹੈ, ਹੱਡੀਆਂ ਦੇ, ਹੋਰ ਪਿਸ਼ਾਬ ਦੇ ਰੋਗਾਂ ਦੇ ਸਾਰੇ ਡਾਕਟਰ ਇੱਥੇ ਆਏ ਹੈ ਔਰ ਉਹ ਬਿਲਕੁਲ ਫ੍ਰੀ ਹੈ ਜਿਹੜੀ ਉਹ ਕੰਸਲਟ ਕਰ ਰਹੇ ਹੈ ਲੋਕਾਂ ਨਾਲ, ਔਰ ਇਸ ਹਸਪੀਟਲ ਦਾ, ਡਾਕਟਰ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈ। ਠੀਕ ਹੈ, thank you.
ਮੇਰਾ ਨਾਮ ਅਸ਼ਵਨੀ ਗਰਗ ਹੈ।
ਜੀ।
ਦਿੱਲੀ ਹਾਰਟ ਵਾਲਿਆਂ ਨੇ ਜਿਹੜਾ ਰੋਜ਼ ਗਾਰਡਨ ਦੇ ਵਿੱਚ ਕੈਂਪ ਲਾਇਆ, ਉਹ ਬਹੁਤ ਵਧੀਆ ਹੈ। ਸਾਰੇ ਜਿੰਨੇ ਵੀ ਇੱਥੇ ਸੀਨੀਅਰ ਸਿਟੀਜ਼ਨ ਆ, ਆਮ ਜਿਹੜੇ ਲੋਕ ਆ, ਉਹਨਾਂ ਨੂੰ ਹੈਲਥ ਦੇ ਬੈਨੀਫਿਟਸ ਮਿਲ ਰਹੇ ਆ, ਬੈਨੀਫਿਟਸ ਮਿਲ ਰਹੇ ਆ ਸੌਰੀ, ਤੇ ਲੋਕ ਬੜੇ ਅੱਛੇ ਹੈ, ਡਾਕਟਰ ਸਾਹਿਬ ਵੀ ਬਹੁਤ ਅੱਛੇ ਹੈਗੇ ਆ। ਇਹਨਾਂ ਦੀ ਬਹੁਤ ਜਿਹੜੇ ਪਬਲਿਕ ਵੀ ਬਹੁਤ ਜ਼ਿਆਦਾ ਕੋਆਪਰੇਟ ਕਰ ਰਹੀ ਹੈ ਇਹਨਾਂ ਨੂੰ। ਮੈਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ।
ਇਹ ਸਾਲਾਨਾ ਕੈਂਪ ਲਗਾਇਆ ਜਾਂਦਾ ਜੀ?
ਹਾਂ, ਇਹ ਸਾਲਾਨਾ ਕੈਂਪ ਹੀ ਲਾਇਆ ਜਾਂਦਾ ਹੈਗਾ ਤੇ ਇਹ ਆਏ ਵਾਰੀ ਲਾਉਂਦੇ ਆ। ਬੜੇ ਸਾਡੇ ਸ਼ਹਿਰ ਲਈ ਬੜੇ ਜਾਗਰੂਕ ਹੈਗੇ ਆ ਦਿੱਲੀ ਹਾਰਟ ਇੰਸਟੀਚਿਊਟ ਵਾਲੇ ਆ।
ਇਹਨਾਂ ਲੱਗਦਾ ਲੋਕਾਂ ਨੂੰ ਬਹੁਤ ਫਾਇਦਾ ਮਿਲੂਗਾ ਇੱਥੇ?
ਹਾਂ, ਬਹੁਤ ਜ਼ਿਆਦਾ ਫਾਇਦਾ ਮਿਲੂਗਾ ਜਿਨ੍ਹਾਂ ਨੂੰ ਵੀ ਹੈ। ਇਹ ਜਿਹੜੀ ਹੈ ਉਮਰ ਦੇ ਹਿਸਾਬ ਨਾਲ।
ਮੇਰਾ ਨਾਮ ਵੈਸੇ ਰਜਿੰਦਰ ਕੁਮਾਰ ਸਿੰਗਲਾ ਹੈ। ਮੈਨੂੰ ਭੋਲਾ ਜੀ ਦੇ ਨਾਂ ਤੇ ਸ਼ਹਿਰ ਵਾਲੇ ਜਾਣਦੇ ਹੈ। ਮੇਰੀ ਆਤਮਾ ਨੇ ਅੱਜ ਇਹ ਆਵਾਜ਼ ਦਿੱਤੀ, ਮੈਂ ਸੁਣਿਆ ਕਿ ਦਿੱਲੀ ਹਾਰਟ ਇੰਸਟੀਚਿਊਟ ਇੱਕ ਬਹੁਤ ਵਧੀਆ ਕੈਂਪ ਲਾ ਰਿਹਾ ਹੈ, ਜੋ ਹਰ ਸਾਲ ਲਾਉਂਦਾ ਆ ਰਿਹਾ ਹੈ। ਇਹਨਾਂ ਨੇ ਮੈਂ ਏਮਜ ਵਗੈਰਾ, ਗੰਗਾ ਰਾਮ ਹਸਪੀਟਲ ਵਗੈਰਾ ਸਾਰੇ ਕਿਤੇ ਆਪਦਾ ਦਿਖਾਇਆ, ਪਰ ਮੇਰਾ ਸਰੀਰ ਚੱਲਣ ਦੇ ਕਾਬਲ ਨਹੀਂ ਸੀ। ਇਹਨਾਂ ਨੇ ਮੈਨੂੰ, ਸਾਰੇ ਡਾਕਟਰਾਂ ਨੇ ਕੋਆਪਰੇਸ਼ਨ ਕਰਕੇ ਮੈਨੂੰ ਦੇਖਿਆ। ਮੇਰੀ ਲਾਈਫ ਇਹਨਾਂ ਦੇ ਸਿਰ ਤੇ ਚੱਲ ਰਹੀ ਹੈ, ਜੋ ਮੈਂ ਜੈਨੂਇਨ ਕਹਿ ਰਿਹਾ। ਕੋਈ ਕਿਸੇ ਲੋੜ, ਮੈਂ ਕੋਈ ਸੋਸ਼ਲ ਵਰਕਰ ਨਹੀਂ, ਮੈਂ ਕੋਈ ਕਿਸੇ ਉਹਦੇ ਨਾਲ ਜੁੜਿਆ ਨਹੀਂ ਹੋਇਆ, ਮੈਂ ਇੱਕ ਸਾਂਝਾ ਬੰਦਾ।